ਵੀ ਸਾਨੂੰ ਬਹੁਤ ਵਧੀਆ ਹੰਗਾਰਾ ਮਿਲਿਆ। ਸਾਰੇ ਜਿੰਨੀਆਂ ਸਾਡੇ ਜਥੇਬੰਦੀਆਂ, ਸਾਡੇ ਫਰੈਂਡਸ ਸਪੋਰਟਸ ਕਲੱਬ ਦੇ ਗੁਰੂ ਘਰ ਦੀਆਂ ਕਮੇਟੀਆਂ, ਜਿੰਨੇ ਵੀ ਸਾਡੇ ਹੋਰ ਸਪੋਰਟਸ, ਮੈਟਰੋ ਕਲੱਬ, NYC club ਤੇ ਮੈਨੀ ਚੱਡਾ ਜਿਹੜਾ ਖਾਸ ਕਰ ਸਾਡਾ ਭਰਾ, ਇਹਨੇ ਬਹੁਤ ਸਾਡੀ ਹੈਲਪ ਕੀਤੀ ਆ।
And it brings me such pride to support Friends Club of New York, to support all of our players. May the best men win, but remember, you are all winners.
ਜਿੰਨੀਆਂ ਟੀਮਾਂ ਆਈਆਂ, ਬਹੁਤ ਵਧੀਆ ਪ੍ਰਦਰਸ਼ਨ ਕੀਤਾ, ਜਿਨ੍ਹਾਂ ਨੂੰ ਸਾਡੀ ਟੀਮ, ਸਾਡੀ ਜਿਹੜੇ ਫਰੈਂਡਸ ਕਲੱਬ ਦੇ ਮੈਂਬਰ ਆ, ਉਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਮੈਨੇਜ ਕੀਤਾ।
ਫ੍ਰੈਂਡਜ਼ ਕਲੱਬ ਆਫ ਨਿਊਯਾਰਕ ਦੇ ਵੱਲੋਂ ਪਿਛਲੇ ਦਿਨੀਂ ਵਨ ਡੇ ਸਪੋਰਟਸ ਟੂਰਨਾਮੈਂਟ ਕਰਵਾਇਆ ਗਿਆ, ਜਿਸ ਦੇ ਵਿੱਚ ਕੁੜੀਆਂ ਅਤੇ ਮੁੰਡਿਆਂ ਦੇ ਬਹੁਤ ਸਾਰੇ ਮੁਕਾਬਲੇ ਹੋਏ। ਇਸ ਮੌਕੇ ਜੇਤੂਆਂ ਨੂੰ ਕੈਸ਼ ਪ੍ਰਾਈਜ਼ ਅਤੇ ਟਰਾਫੀ ਦੇ ਨਾਲ ਸਨਮਾਨਿਤ ਕੀਤਾ ਗਿਆ। ਫ੍ਰੈਂਡਜ਼ ਕਲੱਬ ਆਫ ਨਿਊਯਾਰਕ ਦੇ ਵੱਲੋਂ ਸੌਕਰ ਅਤੇ ਵਾਲੀਬਾਲ ਦਾ ਵਨ ਡੇ ਸਪੋਰਟਸ ਟੂਰਨਾਮੈਂਟ ਉਲੀਕਿਆ ਗਿਆ। ਬਹੁਤ ਹੀ ਘੱਟ ਸਮੇਂ ਦੇ ਵਿੱਚ ਕਲੱਬ ਦੀ ਟੀਮ ਦੇ ਵੱਲੋਂ ਇਸ ਦਾ ਆਯੋਜਨ ਕੀਤਾ ਗਿਆ, ਜਿਸ ਨੂੰ ਕਪੂਰਥਲਾ ਸਪੋਰਟਸ ਐਂਡ ਕਲਚਰ ਕਲੱਬ, ਸ਼ਹੀਦ ਕਰਤਾਰ ਸਿੰਘ ਸਰਾਭਾ sports club, New York metro sports club, NYC kabaddi club ਅਤੇ ਸ਼ੇਰੇ ਪੰਜਾਬ ਸਪੋਰਟਸ ਕਲੱਬ ਸਪੋਰਟ ਕਰ ਰਹੇ ਨੇ। ਇਸ ਮੌਕੇ ਬਿੱਲਾ ਸੂਚ ਹੁਰਾਂ ਦੇ ਵੱਲੋਂ ਇਸ ਸੰਬੰਧਿਤ ਜਾਣਕਾਰੀ ਦਿੱਤੀ ਗਈ ਅਤੇ ਇਸ ਮੌਕੇ ਕਈ ਇਲੈਕਟਡ ਅਫੀਸ਼ੀਅਲਸ ਵੀ ਪਹੁੰਚੇ ਹੋਏ ਸਨ, ਜਿਨ੍ਹਾਂ ਨੇ ਵਧਾਈ ਦਿੱਤੀ।
ਜਿਹੜਾ ਅੱਜ ਸਾਡੇ club ਫ੍ਰੈਂਡਜ਼ ਕਲੱਬ ਆਫ ਨਿਊਯਾਰਕ ਵੱਲੋਂ ਟੂਰਨਾਮੈਂਟ ਆਰਗੇਨਾਈਜ਼ ਕੀਤਾ ਹੈ ਗਿਆ ਸੀਗਾ ਵਾਲੀਬਾਲ ਦਾ ਤੇ ਸੌਕਰ ਦਾ, ਬਹੁਤ ਵਧੀਆ ਹੰਗਾਰਾ ਮਿਲਿਆ ਸਾਨੂੰ ਸੰਗਤ ਵੱਲੋਂ। ਬਹੁਤ ਵਧੀਆ ਜਿਹੜੀਆਂ ਟੀਮਾਂ ਆਈਆਂ ਵਾਲੀਬਾਲ ਦੀਆਂ, ਸ਼ੂਟਿੰਗ ਦੀਆਂ, ਸਮੈਸ਼ ਦੀਆਂ, ਸੌਕਰ ਦਾ ਅੰਡਰ 14 ਸੌਕਰ ਓਪਨ, ਜਿਹਦੇ ਵਿੱਚ ਹਾਲੇ ਫਾਈਨਲ ਹੋਣਾ ਹੈਗਾ ਆ। ਪਰ ਲੇਕਿਨ ਮੈਂ ਫਿਰ ਕਹਿਣਾ ਵੀ ਸਾਨੂੰ ਬਹੁਤ ਵਧੀਆ ਹੰਗਾਰਾ ਮਿਲਿਆ। ਸਾਰੇ ਜਿੰਨੀਆਂ ਸਾਡੇ ਜਥੇਬੰਦੀਆਂ, ਸਾਡੇ ਫਰੈਂਡਸ ਸਪੋਰਟਸ ਕਲੱਬ ਦੇ ਗੁਰੂ ਘਰ ਦੀਆਂ ਕਮੇਟੀਆਂ, ਜਿੰਨੇ ਵੀ ਸਾਡੇ ਹੋਰ ਸਪੋਰਟਸ, ਮੈਟਰੋ ਕਲੱਬ, NYC club ਤੇ ਮੈਨੀ ਚੱਡਾ ਜਿਹੜਾ ਖਾਸ ਕਰ ਸਾਡਾ ਭਰਾ, ਇਹਨੇ ਬਹੁਤ ਸਾਡੀ ਹੈਲਪ ਕੀਤੀ ਆ। ਜਿੰਨੇ ਵੀ ਸਾਡੇ ਭਗਤ ਆਟੋ ਤੋਂ ਲੰਗਰ ਦੀਆਂ ਸੇਵਾਵਾਂ ਸੀਗੀਆਂ, ਸਾਡੇ ਈਵਨ ਕਮੈਂਟੇਟਰ ਭਰਾ ਘਨੌਰ ਸਾਡੇ ਸੱਦੇ ਤੇ ਅੱਜ ਇੱਥੇ ਪਹੁੰਚੇ, ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿੰਨੇ ਵੀ ਸਾਡੇ ਹੋਰ ਅੱਜ ਸਾਡੇ ਨਾਲ ਕਪੂਰਥਲਾ ਕਲੱਬ, ਸ਼ਹੀਦ ਕਰਤਾਰ ਸਿੰਘ ਸਰਾਭਾ ਸਪੋਰਟਸ ਕਲੱਬ, ਮੈਟਰੋ ਕਲੱਬ, ਹੋਰ ਵੀ ਮੈਂ ਜਿੰਨੇ ਨਾਂ ਗਿਣਨ ਲੱਗਾ ਤਾਂ ਬਹੁਤ ਇੰਨੇ ਕੁ ਮਾਤਰ ਕਿ ਸੇਵਾਵਾਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ ਤੇ ਜਿਨ੍ਹਾਂ ਦੇ ਸਦਕੇ ਅਸੀਂ ਇਹ ਟੂਰਨਾਮੈਂਟ ਅੱਜ ਕਰਾਉਣ ਦੇ ਵਿੱਚ ਕਾਮਯਾਬ ਹੋਏ ਆ। ਤੇ ਬਾਕੀ ਮੈਂ ਅੱਗੇ ਤੋਂ ਇਹੀ ਰਿਕੁਐਸਟ ਕਰਦਾ ਤੇ ਰੱਬ ਅੱਗੇ ਅਰਦਾਸ ਕਰਦਾ ਵੀ ਇਹੋ ਜਿਹਾ ਟੂਰਨਾਮੈਂਟ ਹੋਣ ਤੇ ਵੱਧ ਚੜ੍ਹ ਕੇ ਕਮਿਊਨਿਟੀ ਸਾਡਾ ਸਾਥ ਦੇਵੇ ਤੇ ਜੋ ਅਸੀਂ ਜਿਹੜੇ ਆਉਣ ਵਾਲੇ ਫਿਊਚਰ ਦੇ ਵਿੱਚ ਇੱਦਾਂ ਦੇ ਇਵੈਂਟ ਕਰਾਉਣ ਦੇ ਵਿੱਚ ਕਾਮਯਾਬ ਹੋ ਸਕੀਏ।
And it brings me such pride to support Friends Club of New York, to support all of our players. May the best men win, but remember, you are all winners.
And today I'm here to stand with my family in support of this great athletic event. Please remember, I am Jennifer Rajkumar, a daughter of the Punjab, families from Amritsar, and I am always here to support you in all of your endeavors. The keys to my office are your keys. Congratulations to everybody.
ਇਸ ਟੂਰਨਾਮੈਂਟ ਦੇ ਵਿੱਚ ਸੌਕਰ ਦੇ ਵੱਡੇ ਮੁੰਡਿਆਂ ਅਤੇ ਬੱਚਿਆਂ ਦੇ ਅੰਡਰ 12 ਅਤੇ 14 ਦੇ ਮੁਕਾਬਲੇ ਕਰਵਾਏ ਗਏ। ਵਾਲੀਬਾਲ ਦੇ ਵਿੱਚ ਮੁੰਡੇ ਅਤੇ ਕੁੜੀਆਂ ਦੋਵਾਂ ਦੇ ਮੈਚ ਉਲੀਕੇ ਗਏ ਅਤੇ ਵਾਲੀਬਾਲ ਸ਼ੂਟਿੰਗ ਦੇ ਮੁਕਾਬਲੇ ਉਲੀਕੇ ਗਏ। ਇਸ ਤੋਂ ਇਲਾਵਾ ਰੱਸਾਕਸੀ ਅਤੇ ਫੁੱਟਬਾਲ ਦੇ ਮੁਕਾਬਲੇ ਕਰਵਾਏ ਗਏ। ਜੇਤੂਆਂ ਨੂੰ ਇਸ ਮੌਕੇ ਕੈਸ਼ ਪ੍ਰਾਈਜ਼ ਅਤੇ ਟਰਾਫੀ ਦੇ ਨਾਲ ਨਵਾਜਿਆ ਗਿਆ।
ਭਾਈ ਵੀਰੋ, ਜਿੰਨਾ ਹੁੰਗਾਰਾ ਸਾਨੂੰ ਇਸ ਸਾਲ ਵੀ ਮਿਲਿਆ, ਜਿੱਦਾਂ ਸਾਨੂੰ ਲਾਸਟ ਈਅਰ ਮਿਲਿਆ ਹੈਗਾ, ਸੇਮ ਹੁੰਗਾਰਾ ਸਾਨੂੰ ਮਿਲਿਆ। ਸਾਡਾ ਐਤਕੀ ਬਹੁਤ ਸਪੋਰਟ, ਜਿੱਦਾਂ ਬਿੱਲਾ ਜੀ ਨੇ ਕਿਹਾ ਕਿ ਬਹੁਤ ਸਪੋਰਟ ਹੋਇਆ। ਸਾਰੇ ਸਾਡੇ ਸਪਾਂਸਰ ਸਾਡੇ ਨਾਲ ਆ ਕੇ ਖੜ੍ਹੇ ਇੱਥੇ, ਹਾਜ਼ਰੀ ਵੀ ਭਰੀ ਹਰੇਕ ਨੇ। ਸਾਈ ਸਾਰਿਆਂ ਦਾ ਬਹੁਤ ਬਹੁਤ ਦਿਲੋਂ thank you ਕਰਦੇ ਨਾਲੇ ਉਹਨਾਂ ਦਾ। ਤੇ ਜਿੰਨੀਆਂ ਟੀਮਾਂ ਆਈਆਂ, ਬਹੁਤ ਵਧੀਆ ਪ੍ਰਦਰਸ਼ਨ ਕੀਤਾ, ਜਿਨ੍ਹਾਂ ਨੂੰ ਸਾਡੀ ਟੀਮ, ਸਾਡੀ ਨਿਊ ਜਿਹੜੇ ਫਰੈਂਡਸ ਕਲੱਬ ਦੇ ਮੈਂਬਰ ਆ, ਉਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਮੈਨੇਜ ਕੀਤਾ। ਤੇ ਜੇ ਮੈਂ ਨਾਮ ਗਿਣਨ ਲੱਗਾ ਤਾਂ ਰਾਜਵੀਰ ਸੰਧੂ, ਮੁਕੇਸ਼ ਭਾਜੀ, ਮੁਕੇਸ਼ ਕੁਮਾਰ, ਗੁਰਕੀਰਤ, ਇਹਨਾਂ ਨੇ, ਰੋਮੀ ਗਰਚਾ, ਇਹਨਾਂ ਨੇ ਵਾਲੀਬਾਲ ਦੀਆਂ ਸਾਰੀਆਂ ਟੀਮਾਂ ਨੂੰ ਬੜੇ ਵਧੀਆ ਤਰੀਕੇ ਨਾਲ ਮੈਨੇਜ ਕੀਤਾ। ਐਜ਼ ਵੈਲ ਜਿੰਨੇ ਵੀ ਸਾਡੇ ਬਾਕੀ ਦੇ ਮੈਂਬਰ ਵੀ ਆ, ਹਰੇਕ ਨੇ ਆਪਣੀਆਂ ਡਿਊਟੀਆਂ ਨਿਭਾਈਆਂ, ਜਿਹਦੇ ਪ੍ਰਵਾਨ ਆਹ ਟੂਰਨਾਮੈਂਟ ਬਹੁਤ ਵਧੀਆ ਤੇ ਬਹੁਤ ਸੁਖੀ ਤਰੀਕੇ ਦੇ ਨਾਲ, ਵਧੀਆ ਤਰੀਕੇ ਨਾਲ ਚੱਲ ਰਿਹਾ ਇਸ ਟਾਈਮ।
ਅੱਜ ਫਰੈਂਡ ਕਲੱਬ ਵੱਲੋਂ ਟੂਰਨਾਮੈਂਟ ਕਰਵਾਇਆ ਜਾ ਰਿਹਾ, ਬਹੁਤ ਵਧੀਆ ਚੱਲ ਰਿਹਾ। ਸਾਰੇ ਦਰਸ਼ਕਾਂ ਦਾ, ਪ੍ਰਬੰਧਕਾਂ ਦਾ, ਨਾਲ ਨਾਲ ਉੱਥੇ ਖਿਡਾਰੀਆਂ ਦਾ, ਜਿਨ੍ਹਾਂ ਨੇ ਗੁੱਡ ਪਰਫਾਰਮੈਂਸ ਦਿਖਾਈ, ਕਿਉਂਕਿ ਦਰਸ਼ਕ ਵੀਰ ਵੀ ਜੁੜੇ ਰਹੇ, ਕਿਉਂਕਿ ਉਹਨਾਂ ਦੀਆਂ ਗੇਮਾਂ ਦੇਖਦੇ ਰਹੇ। ਉਹਦੇ ਵਿੱਚ ਵੱਖੋ ਵੱਖਰੇ ਜਥੇਬੰਦੀਆਂ, ਵੱਖੋ ਵੱਖਰੀਆਂ ਸਭਾਵਾਂ ਦਾ, ਉਹਨਾਂ ਦਾ ਵੀ ਯੋਗਦਾਨ, ਜਿਹਦੇ ਵਿੱਚ ਟਵਿਸਟ ਪੀਜ਼ਾ, ਪਾਪਾ ਜੌਨ ਪੀਜ਼ਾ, ਹੈਰੀ ਸਵੀਟ, ਹੋਰ ਜਿੰਨੀਆਂ ਵੀ ਫੂਡ ਦੀਆਂ ਸੇਵਾ ਕੀਤੀਆਂ।
ਪਹੁੰਚੇ ਹੋਏ ਸਾਰੇ ਹੀ ਲੋਕਾਂ ਦੇ ਲਈ ਖਾਣ ਪੀਣ ਦਾ ਖਾਸ ਤੇ ਬਿਲਕੁਲ ਫ੍ਰੀ ਇੰਤਜ਼ਾਮ ਕੀਤਾ ਗਿਆ ਸੀ, ਜਿਸ ਨੂੰ ਭਗਤ ਆਟੋ ਤੋਂ ਚਰਨਜੀਤ ਚੰਨੀ ਅਤੇ ਉਹਨਾਂ ਦੇ ਪੂਰੇ ਗਰੁੱਪ ਨੇ ਆਰਗੇਨਾਈਜ਼ ਕੀਤਾ। ਇਸ ਦੌਰਾਨ ਸਪੋਰਟਰਾਂ ਅਤੇ ਸਪਾਂਸਰਾਂ ਨੂੰ ਵੀ ਟਰਾਫੀਆਂ ਨਾਲ ਸਨਮਾਨਿਤ ਕੀਤਾ ਗਿਆ।
ਅੱਜ ਜਿਹੜਾ ਫਰੈਂਡਸ ਕਲੱਬ ਨਿਊਯਾਰਕ ਵੱਲੋਂ ਸਪੋਰਟਸ ਦਾ ਜਿਹੜਾ ਵਾਲੀਬਾਲ ਤੇ ਸੌਕਰ ਦਾ ਟੂਰਨਾਮੈਂਟ ਕਰਾਇਆ ਜਾ ਰਿਹਾ, ਤੇ ਜਿਹਦੇ ਵਿੱਚ ਅੱਜ ਲੰਗਰਾਂ ਦੀਆਂ ਸੇਵਾ, ਜਿੱਦਾਂ ਤੁਸੀਂ ਦੇਖ ਸਕਦੇ ਆ ਵੀ ਵਾਟਰਮੈਲਨ ਤੋਂ ਲੈ ਕੇ ਐਵਰੀਥਿੰਗ ਜਿਹੜਾ ਪ੍ਰੋਵਾਈਡ ਕੀਤਾ, ਪੀਜ਼ਾ, ਅੱਜ ਜੋ ਵੀ ਸਬਵੇ ਦੇ ਸੈਂਡਵਿਚ ਵਗੈਰਾ, ਸਾਡਾ ਜਿਹੜਾ ਭਰਾ ਆ ਚਰਨਜੀਤ ਚੰਨੀ ਭਗਤ ਆਟੋ ਤੋਂ ਤੇ ਉਹਨਾਂ ਦੇ ਜਿੰਨੇ ਵੀ ਸਾਥੀ ਅਮਨ ਤੇ ਸੋਨੂ ਭਰਾ ਸਾਡਾ, ਉਹ ਸਾਰਿਆਂ ਨੇ, ਰਾਜਾ, ਤੇ ਬਿਲਕੁਲ ਉਹਨੇ ਬਹੁਤ ਸਾਡੀ ਮਦਦ ਕੀਤੀ ਆ, ਜਿਹੜਾ ਸਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਆ। ਤੇ ਅਸੀਂ ਫ੍ਰੈਂਡਸ ਕਲੱਬ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਅੱਜ ਲੰਗਰਾਂ ਦੀਆਂ ਜਿਹੜੀਆਂ ਸੇਵਾਵਾਂ ਨਿਭਾਈਆਂ। ਤੋਂ ਅੱਗੇ ਤੋਂ ਵੀ ਅਸੀਂ ਆਸ ਕਰਦੇ ਹਾਂ, ਅਸੀਂ ਸਾਰੇ ਭਰਾ ਰਲ ਮਿਲ ਕੇ ਇਦਾਂ ਦੇ ਟੂਰਨਾਮੈਂਟ ਜਿਹੜੇ ਆਰਗੇਨਾਈਜ਼ ਕਰਦੇ ਰਹੀਏ ਤੇ ਸਾਨੂੰ ਇਹਨਾਂ ਭਰਾਵਾਂ ਦਾ ਸਾਥ ਮਿਲਦਾ ਰਹੇ।
ਅੱਜ ਨਿਊਯਾਰਕ ਵਿਖੇ ਫਰੈਂਡ ਸਪੋਰਟਸ ਕਲੱਬ ਵੱਲੋਂ ਵਾਲੀਬਾਲ, ਸੌਕਰ ਤੇ ਕੁੜੀਆਂ ਦੀ ਵਾਲੀਬਾਲ ਦੀ ਟੀਮ ਦਾ ਟੂਰਨਾਮੈਂਟ ਕਰਾਇਆ ਗਿਆ, ਜਿਹਦੇ ਵਿੱਚ ਕੁੜੀਆਂ ਦੀ ਟੀਮ D1 international level ਦੇ ਉੱਤੇ, ਯੂਨੀਵਰਸਿਟੀ ਲੈਵਲ ਦੇ ਉੱਤੇ ਦੀ ਕੁੜੀਆਂ ਸੀਗੀਆਂ ਉਹ। ਉਹਨਾਂ ਦੇ ਵਿੱਚੋਂ ਕਿਲਰ ਕੁੜੀਆਂ ਦੀ ਟੀਮ ਦਾ ਨਾਮ ਸੀਗਾ, ਉਹ ਜੇਤੂ ਰਹੀਆਂ ਨੇ। ਵਾਲੀਬਾਲ ਦੇ ਵਿੱਚ ਸਮੈਸ਼ਿੰਗ ਦੀਆਂ 8 ਟੀਮਾਂ ਤੇ ਸ਼ੂਟਿੰਗ ਦੀਆਂ 8 ਟੀਮਾਂ। ਬਹੁਤ ਹੀ ਵਧੀਆ ਟੂਰਨਾਮੈਂਟ ਹੋਇਆ ਇਹ। ਵਾਲੀਬਾਲ ਦੀਆਂ ਜਿਹੜੀ ਟੀਮਾਂ ਸੀਗੀਆਂ, ਇੰਟਰਨੈਸ਼ਨਲ ਲੈਵਲ ਦੇ ਪਲੇਅਰ ਸੀਗੇ ਉਹਦੇ ਵਿੱਚ, ਤੇ ਇੱਕ ਸੈਮੀਫਾਈਨਲ ਦੇ ਵਿੱਚ ਹੁਣ ਇੱਕ ਬੈਟ ਟੀਮ ਜੇਤੂ ਰਹੀ ਹੈ ਤੇ ਦੂਜਾ ਸੈਮੀਫਾਈਨਲ ਚੱਲ ਰਿਹਾ। May the best team win and Friend Sports Club ਵੱਲੋਂ ਇਹ ਆਏ ਸਾਲ ਉਪਰਾਲਾ ਕਰਾਇਆ ਜਾਂਦਾ ਹੈ ਤੇ ਅਸੀਂ ਅੱਗੇ ਵੀ ਰਿਕੁਐਸਟ ਕਰਾਂਗੇ ਦੂਜੇ ਹੋਰ ਵੀ ਕਲੱਬਾਂ ਨੂੰ ਸਾਡੇ ਨਾਲ ਜੁੜਨ ਵਾਸਤੇ, ਤਾਂ ਕਿ ਅਗਲੇ ਸਾਲ ਅਸੀਂ ਇਹਨੂੰ ਹੋਰ ਵਧੀਆ ਤਰੀਕੇ ਨਾਲ ਕਰਾ ਸਕੀਏ।
ਇਸ ਸਾਲ ਮਿਲੇ ਵੱਡੇ ਹੁੰਗਾਰੇ ਨਾਲ ਫ੍ਰੈਂਡਜ਼ ਕਲੱਬ ਆਫ ਨਿਊਯਾਰਕ ਦੀ ਸਾਰੀ ਹੀ ਟੀਮ ਬਹੁਤ ਖੁਸ਼ ਸੀ ਅਤੇ ਉਹਨਾਂ ਨੇ ਵਾਅਦਾ ਕੀਤਾ ਹੈ ਕਿ ਉਹ ਅਗਲੇ ਸਾਲ ਇਸ ਟੂਰਨਾਮੈਂਟ ਨੂੰ ਹੋਰ ਵੀ ਵੱਡਾ ਕਰਨਗੇ, ਜਿਸ ਲਈ ਇਸ ਤਰ੍ਹਾਂ ਸਭ ਦਾ ਸਾਥ ਬਹੁਤ ਜ਼ਰੂਰੀ ਹੈ। ਨਿਊਯਾਰਕ ਤੋਂ ਗਿਲਪਦੀਪ ਦੀ ਰਿਪੋਰਟ, Globalpunjabtv.
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, ਰੋਕੂ ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।